ਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਯਾਰ ਨਛੱਤਰ ਜੀ ਇਹ ਗਾਣਾ ਗਾ ਰਹੇ ਨੇ, ਤਾਂ ਮੈਂ ਬਹੁਤ ਆਈ ਵਾਸ ਵੈਰੀ ਐਕਸਾਈਟਿਡ। ਮੈਂ ਕਿਹਾ ਯਾਰ, ਜਿਨ੍ਹਾਂ ਨੂੰ ਅਸੀਂ ਵੇਖਦੇ ਹਾਂ ਤੇ ਫੀਲ ਕਰਦੇ ਹਾਂ, ਐਂਟਰਟੇਨ ਹੁੰਦੇ ਆ, ਉਹ ਸਾਰੇ ਅੱਜ ਸਾਡੇ ਸਾਹਮਣੇ ਅ, ਮਤਲਬ ਮੇਰੇ ਮੇਰੀ ਡਾਇਰੈਕਸ਼ਨ ਵਿੱਚ ਕੰਮ ਕਰ ਰਹੇ ਆ। That was very exciting thing. ਇਹਦੀ ਸਟੋਰੀ ਸਭ ਤੋਂ ਡਿਫਰੈਂਟ ਹੈ। ਜਦੋਂ ਫਿਲਮ ਲੋਕ ਦੇਖਣਗੇ ਤੇ ਮਾਊਥ ਟੂ ਮਾਊਥ ਜਦੋਂ ਗੱਲ ਕਰਨਗੇ, ਤੇ definitely they will talk about it ਕਿ ਯਾਰ ਬਹੁਤ ਅਲੱਗ ਹੈ। ਇਕਲੌਤੀ ਇਹ ਫਿਲਮ ਹੈ, ਉਹ ਵੀ ਮੇਰੀ ਫਸਟ ਪੰਜਾਬੀ ਫਿਲਮ ਹੈ, ਜਿਹਦੇ ਚ ਮੈਨੂੰ ਮਤਲਬ ਬਹੁਤ ਮਿਹਨਤ ਲੱਗੀ ਹੈ, because ਅਸੀਂ ਚਾਹੁੰਦੇ ਸੀ ਕਿ ਕੁਝ ਇਦਾਂ ਦਾ ਕਰੀਏ ਜਿਹੜਾ ਮਤਲਬ ਆਡੀਅੰਸ ਜਿਹੜਾ ਹੈ ਨਾ, ਉਹ ਫਸਟ ਵਾਚ ਵਿੱਚ ਹੀ ਕਨੈਕਟ ਹੋ ਜਾਏ। ਅਸੀਂ ਇਹਨੂੰ ਅ, ਬਠਿੰਡਾ ਕੀਤਾ ਹੈ, ਚੰਡੀਗੜ੍ਹ ਹੋਈ ਹੈ, ਹਿਮਾਚਲ ਹੋਈ ਹੈ, ਨਾਲ ਅੰਮ- ਅੰਮ੍ਰਿਤਸਰ ਦੇ ਕੁਝ ਏਰੀਆਜ਼ 'ਚ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਆ ਕਿ ਜਿਹੜੀ ਮੂਵੀ ਮਜਨੂ ਆ ਰਹੀ ਹੈ ਤੇ ਸਾਡੇ ਨਾਲ ਅੱਜ ਉਸ ਮੂਵੀ ਦੇ ਡਾਇਰੈਕਟਰ ਜੁੜੇ ਨੇ ਤੇ ਡਾਇਰੈਕਟਰ ਨਾਲ ਗੱਲ ਕਰਾਂਗੇ ਤੇ ਇਸ ਮੂਵੀ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you so much.
a, Sir, Punjab ਚ ਆਏ ਹੋ, ਕਿੰਨਾ ਕੁ ਖੁਸ਼ੀ ਮਿਲ ਰਹੀ ਆ?
ਖੁਸ਼ੀ ਖੁਸ਼ੀ ਹੈ ਜੀ, ਆਈ ਲਵ ਪੰਜਾਬ।
ਜੀ।
ਇੱਧਰ ਦੇ ਲੋਕ, ਹਵਾ, ਪਾਣੀ, ਐਵਰੀਥਿੰਗ, ਲਾਈਕ ਪੰਜਾਬ ਬਹੁਤ ਸੋਹਣਾ ਹੈ।
ਵੈਸੇ ਤੁਸੀਂ ਖਾਸ ਕਿੱਥੋਂ?
ਮੈਂ basically I'm from Jammu, but ਮੈਂ ਬੰਬੇ ਹਾਂ ਪਿਛਲੇ ਸੋਲਾਂ ਸਾਲ ਤੋਂ।
ਜੀ, ਅ, ਜੰਮੂ ਤੇ ਪੰਜਾਬ 'ਚ ਕਿੰਨਾ ਕੁ ਫਰਕ ਦੇਖਣ ਨੂੰ ਮਿਲਿਆ?
ਅ, ਜੰਮੂ ਤੇ ਪੰਜਾਬ 'ਚ ਥੋੜਾ ਬਹੁਤ ਫਰਕ ਹੈ ਜੀ। ਕਲਚਰ ਤੇ ਪੰਜਾਬੀ ਹੈ, ਖਾਣ ਪੀਣ ਵੀ ਪੂਰਾ ਸੇਮ ਹੀ ਹੈ, ਬਟ ਸਿਰਫ ਉੱਥੇ ਥੋੜਾ ਜਿਹਾ ਕਲਚਰ ਕਸ਼ਮੀਰੀ ਨਾਲ ਅ, ਡੋਗਰੀ, ਅ, ਮਤਲਬ ਤੁਸੀਂ ਕਹਿ ਲਓ ਕਿ ਅੜੋਸ ਪੜੋਸ ਵਾਲਾ ਹੀ ਫਰਕ ਹੈ, ਜ਼ਿਆਦਾ ਕੁਝ ਨਹੀਂ।
ਜੀ। ਅ, ਪੰਜਾਬੀ ਮੂਵੀ ਕਰੀ ਆ ਮਜਨੂ, ਕਿਵੇਂ ਦਾ ਮਤਲਬ ਐਕਸਪੀਰੀਅੰਸ ਰਿਹਾ ਇਸ ਮੂਵੀ ਨੂੰ ਲੈ ਕੇ?
ਐਕਸਪੀਰੀਅੰਸ ਬਹੁਤ ਵਧੀਆ ਸੀ, because ਇਸ ਜਿੰਨੀ ਮਤਲਬ ਮੈਂ ਇੰਨੀ ਮੈਂ ਕੋਈ ਪੰਦਰਾਂ ਫਿਲਮਾਂ ਕਰ ਲਈਆਂ ਨੇ, ਇੱਕ ਇਕਲੌਤੀ ਇਹ ਫਿਲਮ ਹੈ, ਉਹ ਵੀ ਮੇਰੀ ਫਸਟ ਪੰਜਾਬੀ ਫਿਲਮ ਹੈ, ਜਿਹਦੇ 'ਚ ਮੈਨੂੰ ਮਤਲਬ ਬਹੁਤ ਮਿਹਨਤ ਲੱਗੀ ਹੈ, because ਅਸੀਂ ਚਾਹੁੰਦੇ ਸੀ ਕਿ ਕੁਝ ਇਦਾਂ ਦਾ ਕਰੀਏ ਜਿਹੜਾ ਮਤਲਬ ਆਡੀਅੰਸ ਜਿਹੜਾ ਹੈ ਨਾ, ਉਹ ਫਸਟ ਵਾਚ ਵਿੱਚ ਹੀ ਕਨੈਕਟ ਹੋ ਜਾਏ। ਤੇ ਮਿਹਨਤ ਲੱਗੀ ਹੈ, ਮਿਊਜ਼ਿਕ ਕ੍ਰੀਏਟ ਕਰਵਾਇਆ, ਬਹੁਤ ਸਾਰੀ ਚੀਜ਼ਾਂ, ਐਕਟਰ ਜਿੰਨੇ ਵੀ ਐਕਟਰ ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੈ, ਤੇ ਕੁੱਲ ਮਿਲਾ ਕੇ ਅ, ਇੱਕ ਅੱਛਾ ਐਕਸਪੀਰੀਅੰਸ।
ਮੂਵੀ ਦੇ ਵਿੱਚ ਅ, ਸਭ ਤੋਂ ਸਭ ਤੋਂ ਵੱਡੀ ਜ਼ਿੰਮੇਵਾਰੀ ਮੂਵੀ ਦੇ ਵਿੱਚ ਇੱਕ ਡਾਇਰੈਕਟਰ ਦੀ ਹੁੰਦੀ ਹੈ, ਤੁਸੀਂ ਆਪਣੀ ਜ਼ਿੰਮੇਵਾਰੀ ਕਿਵੇਂ ਨਿਭਾਈ?
ਮੈਂ ਤਾਂ ਬਹੁਤ ਅ, ਮਤਲਬ ਜਿੰਨਾ ਹੋ ਸਕੇ ਮੈਂ ਉਨਾ ਫਿਲਮ ਨੂੰ ਮਤਲਬ ਵਕਤ ਦਿੱਤਾ ਹੈ, ਕਿਉਂਕਿ ਮੈਂ ਪਰਸਨਲੀ ਬਹੁਤ ਕਨੈਕਟਡ ਹਾਂ ਇਸ ਫਿਲਮ 'ਚ। ਮੈਨੂੰ ਇਹ ਬਹੁਤ ਉਮੀਦ ਹੈ, ਇੱਕ ਇੱਕ ਅ, ਅ, ਕੀ ਕਹਿ ਸਕਦੇ ਹੋ ਕਿ ਬਹੁਤ ਜ਼ਿਆਦਾ ਟਰਸਟ ਹੈ ਫਿਲਮ ਤੇ ਕਿ ਜ਼ਰੂਰ ਫਿਲਮ ਲੋਕਾਂ ਨੂੰ ਪਸੰਦ ਆਏਗੀ। ਬਾਕੀ ਆਡੀਅੰਸ ਜਿੱਦਾਂ ਦਾ ਰਿਸਪੌਂਸ ਦੇਗੀ ਸਿਰ ਮੱਥੇ ਉੱਤੇ। ਤੇ ਬਾਕੀ ਰਿਕੁਐਸਟ ਹੈ ਕਿ ਬਾਈ ਮਾਰਚ ਨੂੰ ਫਿਲਮ ਆ ਰਹੀ ਹੈ, ਸਾਰੇ ਜਾਓ ਵੇਖੋ।
ਜੀ, ਅ, ਕਿਸੇ ਸੈੱਟ ਤੇ ਜਿਹੜੇ ਅ, ਸ- ਕੰਮ ਕਰਦੇ ਸੀ ਤੁਸੀਂ, ਉਸ ਸਮੇਂ ਕਿਹੜੇ ਮੂਮੈਂਟ ਹੁੰਦੇ ਸੀਗੇ ਜਾਂ ਕਿੰਨਾ ਕੁ ਅ, ਪਰੇਸ਼ਾਨ ਕੀਤਾ ਜਾਂਦਾ ਸੀ ਤੁਹਾਨੂੰ?
ਨਹੀਂ, ਉੱਦਾਂ ਤਾਂ ਕਿਸੇ ਨੇ ਪਰੇਸ਼ਾਨ ਨਹੀਂ ਕੀਤਾ, ਬਟ ਬਿਗਨਿੰਗ ਬਿਗਨਿੰਗ ਵਿੱਚ ਜਦੋਂ ਅਸੀਂ ਨਵੇਂ ਸੀਗੇ ਤੇ ਐਕਟਰਾਂ ਨਾਲ ਮੇਰੇ ਕੋਈ ਜ਼ਿਆਦਾ ਇੰਟਰੈਕਸ਼ਨ ਨਹੀਂ ਸੀ, ਤੇ ਮੈਂ ਮੈਂ ਪੰਜਾਬੀ ਵਿੱਚ ਵੀ ਉਨਾ ਕੋਈ ਕਮਾਲ ਨਹੀਂ ਸੀ। ਇਸ ਫਿਲਮ ਕਰਕੇ ਹੀ ਮੈਂ ਪੰਜਾਬੀ ਥੋੜੀ ਬਹੁਤ ਅਪਗ੍ਰੇਡ ਕੀਤੀ ਹੈ, ਨਾਲ ਕਿਸੇ ਨੇ ਉਹਦਾ ਤੰਗ ਨਹੀਂ ਕੀਤਾ, ਸਾਰਿਆਂ ਨੇ ਬਹੁਤ ਸਪੋਰਟ ਕੀਤਾ ਹੈ ਜੀ।
ਜੀ ਸਰ, ਕਿੱਥੇ ਕਿੱਥੇ ਜਿਹੜੀ ਲੋਕੇਸ਼ਨ ਤੇ ਕਿੱਥੇ ਕਿੱਥੇ ਸੈੱਟ ਤੇ ਸ਼ੂਟ ਹੋਈ ਹੈ ਇਹ?
ਅਸੀਂ ਇਹਨੂੰ ਬਠਿੰਡਾ ਕੀਤਾ ਹੈ, ਚੰਡੀਗੜ੍ਹ ਹੋਈ ਹੈ, ਹਿਮਾਚਲ ਹੋਈ ਹੈ, ਨਾਲ ਅੰਮ੍ਰਿਤਸਰ ਦੇ ਕੁਝ ਏਰੀਆਜ਼ 'ਚ ਹੋਈ ਹੈ, ਬਸ ਇੰਨੇ ਨੇ।
ਜੀ, ਇਸ ਮੂਵੀ ਦੇ ਨਾਲ ਕੋਈ ਖਾਸ ਮੂਮੈਂਟ ਜੁੜਿਆ ਹੋਵੇ ਤੁਹਾਡਾ?
ਖਾਸ ਤੇ ਇਹੀ ਹੈ ਕਿ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਜਦੋਂ ਅਸੀਂ ਮਿਊਜ਼ਿਕ ਬਣਾ ਰਹੇ ਸੀਗੇ ਤੇ ਇੰਨੇ ਜਿਨ੍ਹਾਂ ਦੇ ਜਿਨ੍ਹਾਂ ਸਿੰਗਰਾਂ ਦੇ ਅਸੀਂ ਫੈਨ ਨੇ, ਜਿੱਦਾਂ ਨਛੱਤਰ ਗਿੱਲ ਦੀ ਗੱਲ ਕਰੀਏ, ਉਹ ਇੰਨੇ ਕਮਾਲ ਸਿੰਗਰ ਨੇ। ਅਸੀਂ ਜਦੋਂ ਸਕੂਲ ਪੜ੍ਹਦੇ ਸੀਗੇ ਤੇ ਇੱਕ ਅਲੱਗ ਕਨੈਕਸ਼ਨ ਸੀ, ਉਹਨਾਂ ਦੇ ਗਾਣੇ ਪੜ੍ਹ ਸੁਣ ਸੁਣ ਕੇ ਅਸੀਂ ਮਤਲਬ ਵੱਡੇ ਹੋਏ ਹਾਂ। ਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਯਾਰ ਨਛੱਤਰ ਜੀ ਇਹ ਗਾਣਾ ਗਾ ਰਹੇ ਨੇ ਤਾਂ ਮੈਂ ਬਹੁਤ ਆਈ ਵਾਸ ਵੈਰੀ ਐਕਸਾਈਟਿਡ। ਤੇ ਇਦਾਂ ਦੇ ਨਾ ਬੈਕ ਟੂ ਬੈਕ ਮੂਮੈਂਟ ਹੋਏ ਨੇ, ਜਿੱਦਾਂ ਨਿਰਮਲ ਰਿਸ਼ੀ ਮੈਮ ਆਏ ਨੇ, ਸਾਰੇ ਆਏ ਨੇ, ਤੇ ਮੈਂ ਕਿਹਾ ਯਾਰ ਜਿਨ੍ਹਾਂ ਨੂੰ ਅਸੀਂ ਵੇਖਦੇ ਹਾਂ ਤੇ ਫੀਲ ਕਰਦੇ ਹਾਂ, ਐਂਟਰਟੇਨ ਹੁੰਦੇ ਆ, ਉਹ ਸਾਰੇ ਅੱਜ ਸਾਡੇ ਸਾਹਮਣੇ ਮਤਲਬ ਮੇਰੇ ਮੇਰੀ ਡਾਇਰੈਕਸ਼ਨ ਵਿੱਚ ਕੰਮ ਕਰ ਰਹੇ ਨੇ। That was very exciting thing.
ਜੀ, ਇਹ ਇੱਕ ਲਵ ਸਟੋਰੀ ਹੈ, ਇਹਦੇ ਵਿੱਚ ਵੈਸੇ ਡਿਫਰੈਂਟ ਦੇਖਣ ਨੂੰ ਇਸ ਮੂਵੀ 'ਚ ਕੀ ਮਿਲੂਗਾ?
ਇਹਦੀ ਸਟੋਰੀ ਇਹਦੀ ਸਟੋਰੀ ਸਭ ਤੋਂ ਡਿਫਰੈਂਟ ਹੈ।
ਜੀ
ਜਦੋਂ ਫਿਲਮ ਲੋਕ ਦੇਖਣਗੇ ਤੇ ਮਾਊਥ ਟੂ ਮਾਊਥ ਜਦੋਂ ਗੱਲ ਕਰਨਗੇ ਤੇ definitely they will talk about it ਕਿ ਯਾਰ ਬਹੁਤ ਅਲੱਗ ਹੈ, ਐਂਡ ਅਲੱਗ ਦੇ ਨਾਲ ਨਾਲ ਲੋਕਾਂ ਨੂੰ ਬਹੁਤ ਪਸੰਦ ਆਏਗੀ।
ਜੀ ਜੀ ਜੀ
ਸੋ ਇਹ ਹੁਣ ਤੱਕ ਦਾ ਐਕਸਪੀਰੀਅੰਸ ਹੈ।
ਜੀ ਜੀ ਸਰ, ਜਾਂਦੇ ਜਾਂਦੇ ਕੋਈ ਸੁਨੇਹਾ ਦੇਣਾ ਚਾਹੋ?
ਸੁਨੇਹਾ ਇਹੀ ਹੈ ਕਿ ਸਾਨੂੰ ਸਪੋਰਟ ਕਰੀ ਸਾਰੇ, ਜਿੰਨੀ ਵੀ ਆਡੀਅੰਸ ਹੈ ਪੰਜਾਬ ਦੀ, ਸਾਨੂੰ ਸਪੋਰਟ ਮਿਲਣੀ ਚਾਹੀਦੀ ਹੈ because we deserve that, and we request everyone ਕਿ ਬਾਈ ਮਾਰਚ ਨੂੰ ਇਸ ਫਿਲਮ ਨੂੰ ਸਕਸੈਸਫੁਲ ਕਰ ਦਿਓ। ਬਸ ਇਹਦੇ ਇਹ ਬਹੁਤ ਵੱਡੀ ਗੱਲ ਹੋਣੀ।
ਜੀ, ਜ਼ਰੂਰ ਸਕਸੈਸ ਹੋਊਗੀ।
Thank you.
ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਤੁਸੀਂ ਵੀ ਮਜਨੂ ਮੂਵੀ ਜ਼ਰੂਰ ਦੇਖ ਕੇ ਆਇਓ। I hope ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਊਗੀ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।